ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹਨ ਕਿ ਹੇ ਪ੍ਰਭੂ, ਇਸ ਮਾਇਆ ਨੇ ਸਾਰੇ ਸੰਸਾਰ ਨੂੰ ਖਾ ਲਿਆ ਹੈ, ਸੋ ਤੁਸੀਂ ਕਿਰਪਾ ਕਰਕੇ ਮੈਨੂੰ ਇਸ ਤੋਂ ਬਚਾ ਲਵੋ। ਇਹ ਮਾਇਆ ਬਹੁਤ ਜ਼ੋਰਾਵਰ ਹੈ, ਇਸ ਨੇ ਸਭ ਨੂੰ ਬਸ ਵਿੱਚ ਕੀਤਾ ਹੋਇਆ ਹੈ। ਸੋ ਰਿਸ਼ੀ ਮੁਨੀ ਅਤੇ ਦੇਵੀ ਦੇਵਤਾ ਸਭ ਨੂੰ ਇਸ ਮਾਇਆ ਨੇ ਭਰਮਾਇਆ ਹੋਇਆ ਹੈ। ਇਹ ਮਾਇਆ ਰੂਪੀ ਠਗਣੀ ਕਦੇ ਬਾਲਕ ਦਾ, ਕਦੇ ਬਿਰਧ ਦਾ ਅਤੇ ਕਦੇ ਸੁੰਦਰ ਨਾਰੀ ਦਾ ਰੂਪ ਧਾਰ ਲੈਂਦੀ ਹੈ। ਸੋ ਕਹਿੰਦੇ ਨੇ ਕਿ ਜੋਗੀ, ਤਪਸਵੀ ਅਤੇ ਸੰਨਿਆਸੀ ਵੀ ਇਹਦੇ ਹੱਥੋਂ ਨਹੀਂ ਬਚੇ। ਇਸ ਜਾਦੂਗਰ ਦੀ ਜਾਦੂਗਰੀ ਨੇ ਸਭ ਨੂੰ ਛਲਿਆ ਹੋਇਆ ਹੈ। ਸੋ ਜਿਹੜਾ ਵੀ ਇਸ ਨੂੰ ਦੇਖਦਾ ਹੈ, ਕਹਿੰਦੇ ਨੇ ਉਸ ਦੀ ਮੱਤ ਮਾਰੀ ਜਾਂਦੀ ਹੈ। ਕੇਵਲ ਕੋਈ ਸੱਚਾ ਗੁਰੂ ਦਾ ਭਗਤ ਹੀ ਇਸ ਦੀਆਂ ਚਾਲਾਂ ਸਮਝ ਸਕਦਾ ਹੈ। ਮਾਤ ਲੋਕ ਨਹੀਂ, ਸਵਰਗਪੁਰੀ ਅਤੇ ਬ੍ਰਹਮਪੁਰੀ ਉੱਤੇ ਵੀ ਮਾਇਆ ਦਾ ਡੰਕਾ ਵੱਜਦਾ ਹੈ। ਸੋ ਮਾਇਆ ਨੇ ਤਾਂ ਵਿਸ਼ਨੂੰ ਤੱਕ ਨੂੰ ਭਰਮਾਇਆ ਹੈ। ਸੋ ਕਿਹਾ ਜਾਂਦਾ ਹੈ ਕਿ ਭਗਵਾਨ ਰਾਮ ਜੋ ਵਿਸ਼ਨੂੰ ਦੇ ਅਵਤਾਰ ਸਨ, ਮਾਇਆ ਦੇ ਹਿਰਨ ਪਿੱਛੇ ਦੌੜੇ, ਜਿਸ ਕਾਰਨ ਰਾਵਣ ਉਹਨਾਂ ਦੀ ਪਤਨੀ ਸੀਤਾ ਨੂੰ ਚੁਰਾ ਕੇ ਲੈ ਗਿਆ ਅਤੇ ਰਾਵਣ ਨਾਲ ਉਹਨਾਂ ਦਾ ਭਿਅੰਕਰ ਯੁੱਧ ਹੋਇਆ। ਮਤਲਬ ਇਹ ਕਿ ਦੇਵੀ ਦੇਵਤਾ ਅਤੇ ਅਵਤਾਰ ਵੀ ਇਸ ਮਾਇਆ ਦੇ ਪ੍ਰਭਾਵ ਤੋਂ ਨਾ ਬਚ ਸਕੇ। ਸਭ ਲੋਕ ਮਾਇਆ ਵਿੱਚ ਉਲਝ ਕੇ ਦੁੱਖ ਉਠਾ ਰਹੇ ਹਨ। ਹੇ ਪ੍ਰਭੂ, ਤੁਸੀਂ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਮੇਰਾ ਇਹ ਦੁੱਖ ਦੂਰ ਕਰੋ ਅਤੇ ਮੈਨੂੰ ਇਸ ਮਾਇਆ ਦੇ ਪੰਜੇ ਤੋਂ ਆਜ਼ਾਦ ਕਰ ਦੇਵੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹਨ ਕਿ ਮੇਰਾ ਮਨ ਇਹ ਸੋਚ ਕੇ ਉਦਾਸ ਹੋ ਰਿਹਾ ਹੈ ਕਿ ਤਰਲੋਕੀ ਵਿੱਚ ਕੋਈ ਅਜਿਹੀ ਥਾਂ ਨਹੀਂ ਹੈ ਜਿੱਥੇ ਮਾਇਆ ਦਾ ਅਸਰ ਨਾ ਹੋਵੇ। ਮੈਂ ਜਾਵਾਂ ਤਾਂ ਕਿੱਥੇ ਜਾਵਾਂ?
ਮੇਰੇ ਬਚਾਅ ਦਾ ਇੱਕੋ ਤਰੀਕਾ ਹੈ ਕਿ ਮੈਂ ਤੇਰੇ ਵਿੱਚ ਸਮਾ ਜਾਵਾਂ। ਤੂੰ ਸਰਬ ਵਿਆਪਕ ਹੈ ਅਤੇ ਕੇਵਲ ਤੂੰ ਹੀ ਮੈਨੂੰ ਮਾਇਆ ਤੋਂ ਮੁਕਤ ਕਰਕੇ ਆਪਣੇ ਨਾਲ ਮਿਲਾ ਸਕਦਾ ਹੈ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।